ਤਾਂ ਕਰਵਾਚੌਥ ਵਾਲੇ ਦਿਨ ਇੱਕ ਔਰਤ ਦੇ ਨਾਲ ਮੰਦਭਾਗੀ ਘਟਨਾ ਵਾਪਰ ਜਾਂਦੀ ਹੈ। ਦਰਅਸਲ ਉਸ ਔਰਤ ਦੀ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਜਾਂਦੀ ਹੈ। ਤਾਂ ਵਰਤ ਖੋਲ੍ਹਣਾ ਸੀਗਾ, ਕੁਝ ਮਿੰਟ ਪਹਿਲਾਂ ਹੀ ਉਸ ਦੇ ਨਾਲ ਇਹ ਪੂਰੀ ਘਟਨਾ ਵਾਪਰ ਗਈ, ਜਿਸ ਤੋਂ ਬਾਅਦ ਪੂਰੇ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਦੌੜ ਜਾਂਦੀ ਹੈ। ਤਾਂ ਪੂਰੀ ਘਟਨਾ ਬਰਨਾਲਾ ਦੇ ਤਪਾ ਮੰਡੀ ਤੋਂ ਸਾਹਮਣੇ। ਤਾਂ ਮ੍ਰਿਤਕਾ ਦੀ ਪਛਾਣ 59 ਸਾਲਾ ਆਸ਼ਾ ਰਾਣੀ ਵਜੋਂ ਹੋਈ ਹੈ। ਤਾਂ ਪੂਰੀ ਜਾਣਕਾਰੀ ਤੁਹਾਨੂੰ ਸਾਂਝੀ ਕਰ ਰਿਹਾ ਕਿ ਆਖਰ ਕਿਸ ਤਰ੍ਹਾਂ ਇਹ ਘਟਨਾ ਜਿਹੜੀ ਹੈ ਉਹ ਵਾਪਰੀ ਹੈ। ਤਾਂ ਬਰਨਾਲਾ ਦੇ ਤਪਾ ਮੰਡੀ ਨਿਵਾਸੀ ਤਰਸੇਮ ਸਿੰਘ ਲਾਲ ਅਤੇ ਉਸਦੇ ਪਰਿਵਾਰ ਦੇ ਨਾਲ ਇਹ ਘਟਨਾ ਵਾਪਰੀ ਹੈ। ਤਾਂ ਮਹਿਲਾ ਦੀ ਮੌਤ ਹੋ ਗਈ ਹੈ। ਜਾਣਕਾਰੀ ਦੇ ਅਨੁਸਾਰ ਕਰਵਾਚੌਥ ਦੇ ਦਿਨ ਤਪਾ ਮੰਡੀ ਦੇ ਬਾਗ ਕਲੋਨੀ ਨਿਵਾਸੀ ਤਰਸੇਮ ਲਾਲ ਦੀ ਪਤਨੀ 59 ਸਾਲਾ ਆਸ਼ਾ ਰਾਣੀ ਦੀ ਮੌਤ ਹੋ ਗਈ। ਇਹ ਇੱਕ ਸਮਾਜ ਸੇਵੀ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਸੀ ਤੇ ਆਪਣੇ ਘਰ ਪਰਿਵਾਰ ਦੇ ਵਿੱਚ ਖੁਸ਼ਹਾਲ ਜੀਵਨ ਬਤੀਤ ਕਰ ਰਹੇ ਸੀ। ਕਰਵਾਚੌਥ ਦੇ ਦਿਨ ਆਸ਼ਾ ਰਾਣੀ ਨੇ ਆਪਣੇ ਪਤੀ ਤਰਸੇਮ ਲਾਲ ਦੀ ਲੰਬੀ ਉਮਰ ਦੇ ਲਈ ਵਰਤ ਰੱਖਿਆ ਸੀ। ਉਧਰ ਰਾਤ ਨੂੰ ਜਦੋਂ ਆਪਣੇ ਪਤੀ ਤਰਸੇਮ ਲਾਲ ਅਤੇ ਪੋਤੀ ਦੇ ਨਾਲ ਕਲੋਨੀ ਦੇ ਵਿੱਚ ਆਯੋਜਿਤ ਇੱਕ ਪ੍ਰੋਗਰਾਮ ਦੇ ਵਿੱਚ ਗਈ ਸੀ, ਤਾਂ ਆਸ਼ਾ ਰਾਣੀ ਆਪਣੀਆਂ ਸਹੇਲੀਆਂ ਦੇ ਨਾਲ ਨੱਚ ਰਹੀ ਸੀ, ਖੁਸ਼ੀਆਂ ਮਨਾ ਰਹੀ ਸੀ, ਪਰ ਨੱਚਦੇ ਨੱਚਦੇ ਉਸ ਨੂੰ ਅਚਾਨਕ ਦੌਰਾ ਪੈ ਗਿਆ, ਦਿਲ ਦਾ ਦੌਰਾ ਪਿਆ, ਜਿਸ ਕਰਕੇ ਮੌਕੇ ਤੇ ਉਸ ਦੀ ਮੌਤ ਹੋ ਜਾਂਦੀ ਹੈ। ਘਟਨਾ ਦਾ ਪਤਾ ਚੱਲਦੇ ਉਸ ਦੇ ਪਤੀ ਤਰਸੇਮ ਲਾਲ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਇਸ ਦੁਖਦ ਘਟਨਾ ਦੇ ਨਾਲ ਪੂਰੇ ਸ਼ਹਿਰ ਦੇ ਵਿੱਚ ਲੋਕ ਸੋਗ ਦੀ ਲਹਿਰ ਦੌੜ ਗਈ। ਉਹਦੇ ਪਰਿਵਾਰ ਦੇ ਵੱਲੋਂ ਦੁੱਖ ਸਾਂਝਾ ਕੀਤਾ ਜਾ ਰਿਹਾ ਹੈ। ਕੀ ਕੁਝ ਕਹਿਣਾ, ਤੁਹਾਨੂੰ ਸੁਣਾਉਂਦੇ।
ਇਹ ਬਹੁਤ ਵਧੀਆ ਪਰਿਵਾਰ ਸੀ, ਸਮਾਜ ਸੇਵੀ ਪਰਿਵਾਰ ਸੀ, ਕਿਉਂਕਿ ਜਿਹੜਾ ਸਭ ਤੋਂ ਵੱਡੀ ਦੁੱਖ ਦੀ ਘਟਨਾ ਇਹ ਆ, ਜਨਾਨੀਆਂ ਨੇਗੀਆਂ ਸੁਹਾਗਣਾਂ ਆਪਣੇ ਪਤੀ ਦੀ ਉਮਰ ਲਈ ਵਰਤ ਰੱਖਦੀਆਂ ਨੇ। ਇਹ ਜਿਹੜੀ ਘਟਨਾ ਹੋਈ ਆ, ਇਹ ਵੀ ਉਸੇ ਵਰਤ ਵਾਲੇ ਦਿਨ ਹੋਈ ਆ, ਕਿਉਂਕਿ ਮੈਨੂੰ ਲੱਗਦਾ ਮੈਂ ਦੁੱਖ ਇਸ ਤਰ੍ਹਾਂ ਕਰ ਨਹੀਂ ਸਕਦੀ, ਕਿਉਂਕਿ ਇਸ ਪਰਿਵਾਰ ਨਾਲ ਮੇਰਾ ਜਦੋਂ ਦੀ ਮੈਂ ਇੱਥੇ ਦੀ ਮੇਰਾ ਬਹੁਤ ਜ਼ਿਆਦਾ ਲਗਾਅ ਸੀਗਾ। ਇਹਦੇ ਦੁੱਖ ਮੌਤ ਦੇ ਨਾਲ ਪਰਿਵਾਰ ਨੂੰ ਤਾਂ ਘਾਟਾ ਹੋਈ ਹੋਇਆ, ਅਤੇ ਮੈਨੂੰ ਲੱਗਦਾ ਮੈਨੂੰ ਆਪਣਾ ਅਤੇ ਮੇਰੇ ਪਰਿਵਾਰ ਨੂੰ ਅਤੇ ਢਿੱਲਵਾਂ ਨੂੰ ਵੀ ਸਾਰਿਆਂ ਨੂੰ ਜ਼ਿਆਦਾ ਘਾਟਾ ਹੋਇਆ। ਇਹ ਬਹੁਤ ਮੰਦਭਾਗੀ ਘਟਨਾ ਗਾ। ਇੱਕ ਸੁਹਾਗਣਾ ਆਪਣੇ ਪਤੀ ਦੇ ਲਈ ਵਰਤ ਰੱਖਦੀਆਂ ਨੇ, ਵਰਤ ਵਾਲੇ ਦਿਨ ਇਹਨਾਂ ਦਾ ਜਾਣਾ ਬਹੁਤ ਮੰਦਭਾਗੀ ਘਟਨਾ ਗੀ। ਸਮਾਜ ਸੇਵੀ ਪਰਿਵਾਰ ਨੂੰ ਮੈਨੂੰ ਲੱਗਦਾ ਦੁੱਖ ਮੁਸ਼ਕਲ ਨਾਲ ਹੀ ਝੱਲਣਾ ਪੈ ਰਿਹਾ ਗਾ। ਦੁੱਖ ਦੀ ਘੜੀ ਦੇ ਵਿੱਚ ਅਸੀਂ ਸਾਰੇ ਇਹਨਾਂ ਦੇ ਨਾਲ ਖੜ੍ਹੇ ਹਾਂ।
ਹਾਂਜੀ, ਜਿਹੜੀ ਘਟਨਾ ਹੋਈ ਹੈਗੀ ਆਪਣਾ ਕਰਵਾਚੌਥ ਵਾਲੇ ਦਿਨ, ਬਹੁਤ ਹੀ ਮੰਦਭਾਗੀ ਘਟਨਾ ਹੈ ਜੀ। ਸੋਚਿਆ ਵੀ ਨਹੀਂ ਸੀ ਵੀ ਇਹ ਘਟਨਾ ਹੋ ਜੂਗੀ। ਇਹਦੇ ਨਾਲ ਸਾਡੇ ਸਾਰੇ ਮੰਡੀ ਦੇ ਵਿੱਚ ਸੋਗ ਦੀ ਲਹਿਰ ਹੈ ਜੀ ਅਤੇ ਇਹਦੇ ਨਾਲ ਪਰਿਵਾਰ ਦਾ ਘਾਟਾ ਤਾਂ ਨਹੀਂ ਪੂਰਾ ਹੋਣਾ, ਪਰ ਅਸੀਂ ਸਾਰੇ ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਦੇ ਹਾਂ ਵੀ ਬਹੁਤ ਹੀ ਜ਼ਿਆਦਾ ਮਾੜਾ ਹੋਇਆ ਜੀ। ਕਿਸੇ ਨੇ ਸੋਚਿਆ ਵੀ ਨਹੀਂ ਸੀ ਵੀ ਇਹ ਚੀਜ਼ ਹੋਊਗੀ। ਇਹ ਆਸ਼ਾ ਰਾਣੀ ਜੀ, ਸਾਡੇ ਇਹਨਾਂ ਨਾਲ ਪਰਿਵਾਰਕ ਸੰਬੰਧ ਸੀਗੇ, ਕਾਲਾ ਬੋਧਰਾਮ ਜੀ ਦੀ ਭਰਜਾਈ ਸੀਗੀ ਅਤੇ ਸਾਡੇ ਨਾਲ ਹੀ ਉਹ ਵਧੀਆ ਪਾਰਟੀ ਨਾਲ ਸੰਬੰਧ ਰੱਖਦੇ ਨੇ ਅਤੇ ਅਸੀਂ ਇਕੱਠੇ ਹੀ ਰਹਿੰਦੇ ਰਹੇ। ਘੰਟਾ ਪਹਿਲਾਂ ਮੇਥੋਂ ਕਾਲਾ ਬੋਧਰਾਮ ਜੀ ਗਏ ਨੇ, ਹੱਸ ਵਧੀਆ ਅਸੀਂ ਗੱਲਾਂ ਕਰਦੇ ਰਹੇ ਹਾਂ। ਜਦੋਂ ਘੰਟੇ ਬਾਅਦ ਖਬਰ ਆਈ ਵੀ ਆਹ ਗੱਲ ਹੋ ਗਈ ਅਤੇ ਸਾਨੂੰ ਯਕੀਨ ਨਹੀਂ ਹੋ ਰਿਹਾ ਸੀ ਵੀ ਇਹ ਆਹ ਘਟਨਾ ਹੋ ਜਾਏਗੀ।
ਇਹ ਘਟਨਾਕ੍ਰਮ ਹੋਇਆ ਕਿਵੇਂ ਜੀ ਇਹ?
ਇਹ ਜੀ ਹੱਸਦੇ ਖੇਡਦੇ ਨੱਚੀ ਆ ਰਹੇ ਸੀ ਜੀ ਅਤੇ ਉਹਨਾਂ ਦਾ ਹਾਰਟ ਬਲੋਕ ਹੋ ਗਿਆ ਕਹਿੰਦੇ, ਅਤੇ ਜਦੋਂ ਹਾਰਟ ਬਲੋਕ ਹੋ ਗਿਆ ਉਹ ਜ਼ਮੀਨ 'ਤੇ ਥੱਲੇ ਡਿੱਗ ਪਏ ਜੀ। ਫਿਰ ਉਹਨਾਂ ਨੂੰ ਬਰਨਾਲੇ ਵੀ ਰੈਫਰ ਕੀਤਾ ਗਿਆ, ਪਰ ਡਾਕਟਰਾਂ ਨੇ ਉੱਥੇ ਉਹਨਾਂ ਨੂੰ ਜੀ ਮ੍ਰਿਤਕ ਘੋਸ਼ਿਤ ਕਰਤਾ ਸੀਗਾ ਜੀ। ਸਾਨੂੰ ਬਹੁਤ ਦੁੱਖ ਆ ਜੀ ਇਸ ਘਟਨਾ 'ਤੇ, ਜਿਹੜੀ ਘਟਨਾ ਘਟੀ ਹੈਗੀ ਇਹ, ਅਤੇ ਅਸੀਂ ਸਾਰੇ ਆਪਣੇ ਪਰਿਵਾਰ ਨਾਲ ਵੀ ਦੁੱਖ ਪ੍ਰਗਟ ਕਰਦੇ ਹਾਂ ਵੀ ਬਹੁਤ ਹੀ ਜ਼ਿਆਦਾ ਮਾੜਾ ਹੋਇਆ ਜੀ ਇਹ। ਦੇਖੋ ਜੀ, ਕਰਵਾਚੌਥ ਵਾਲੇ ਦਿਨ ਜਦੋਂ ਲੇਡੀਜ਼ ਵਰਤ ਰੱਖਦੀਆਂ ਨੇ ਆਪਣੇ ਪਤੀ ਵਾਸਤੇ, ਪਤੀ ਦੀ ਲੰਮੀ ਉਮਰ ਵਾਸਤੇ, ਉਸ ਦਿਨ ਇਹ ਇੰਨੀ ਮੰਦਭਾਗੀ ਖਬਰ ਘਟਨਾ ਹੋ ਜਾਂਦੀ ਹੈ ਅਤੇ ਉਹ ਉਹਨਾਂ ਦੇ ਪਤੀ ਤਰਸੇਮ ਜੀ 'ਤੇ ਕੀ ਬੀਤਦੀ ਹੋਊਗੀ। ਬਹੁਤ ਹੀ ਬਹੁਤ ਹੀ ਮਾੜੀ ਘਟਨਾ ਹੋਈ ਹੈ ਅਤੇ ਅਸੀਂ ਇਹਨਾਂ ਨਾਲ ਦੁੱਖ ਪ੍ਰਗਟ ਕਰਦੇ ਹਾਂ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.